ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਲਗਾਤਾਰ ਡਰਾਈਵਰਾਂ ਦੇ ਵੱਲੋਂ ਜਿਹੜਾ ਹੈ ਵਿਰੋਧ ਕੀਤਾ ਜਾ ਰਿਹਾ ਹੈ। ਬੇਸ਼ੱਕ ਸਰਕਾਰ ਦੇ ਵੱਲੋਂ ਇਸ ਕਾਨੂੰਨ ਨੂੰ ਅਜੇ ਲਾਗੂ ਕਰਨ ਦੀ ਗੱਲ ਨਹੀਂ ਕੀਤੀ ਗਈ, ਪਰ ਇਸ ਕਾਨੂੰਨ ਨੂੰ ਲੈ ਕੇ ਹੁਣ P R T C ਅਤੇ PUNBUS ਦੇ ਬੱਸ ਡਰਾਈਵਰਾਂ ਦੇ ਵੱਲੋਂ ਇੱਕ ਨਵੇਂ ਤਰੀਕੇ ਦੇ ਨਾਲ ਇਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਹੁਣ ਉਹਨਾਂ ਨੇ ਬਵੰਜਾ ਸੀਟਰ ਬੱਸ ਦੇ ਵਿੱਚ ਸਿਰਫ ਬਵੰਜਾ ਸਵਾਰੀਆਂ ਚੜ੍ਹਾਉਣ ਦਾ ਹੀ ਫੈਸਲਾ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉੱਚ ਅਧਿਕਾਰੀਆਂ ਤੇ ਉਹਨਾਂ ਦਾ ਮਹਿਕਮਾ ਚਾਹੁੰਦਾ ਹੈ ਕਿ ਉਹ ਜ਼ਿਆਦਾ ਸਵਾਰੀਆਂ ਚੜ੍ਹਾ ਕੇ ਵੱਧ ਕਮਾਈ ਕਰਨ, ਪਰ ਜਦ ਕੋਈ ਕਰਮਚਾਰੀਆਂ ਦੇ ਹਿੱਤ ਦੀ ਗੱਲ ਹੁੰਦੀ ਹੈ ਤਾਂ ਕਾਨੂੰਨ ਦੀ ਪਾਲਣਾ ਦੀ ਗੱਲ ਕਹੀ ਜਾਂਦੀ ਹੈ। ਉਹਨਾਂ ਕਿਹਾ ਕਿ ਬਵੰਜਾ ਸੀਟਾਂ ਵਾਲੀ ਬੱਸ ਦੇ ਵਿੱਚ ਬਵੰਜਾ ਸਵਾਰੀਆਂ ਚੜ੍ਹਾਉਣ ਦਾ ਹੀ ਕਾਨੂੰਨ ਹੈ, ਜਿਸ ਨੂੰ ਲੈ ਕੇ ਹੁਣ ਉਹ ਇਸ ਦੀ ਪਾਲਣਾ ਕਰਨਗੇ ਅਤੇ ਇਸ ਨੂੰ ਵਿਰੋਧ ਵਜੋਂ ਵੀ ਮਨਾ ਰਹੇ ਨੇ। ਉਹਨਾਂ ਕਿਹਾ ਕਿ ਜ਼ਿਆਦਾ ਸਵਾਰੀਆਂ ਹੋਣ ਦੇ ਚਲਦਿਆਂ ਕਈ ਵਾਰ ਟਿਕਟ ਕੱਟਣੀ ਰਹਿ ਜਾਂਦੀ ਹੈ ਅਤੇ ਕੰਡਕਟਰ ਉੱਪਰ ਚੋਰੀ ਦੇ ਇਲਜ਼ਾਮ ਵੀ ਲਗਾਏ ਜਾਂਦੇ ਨੇ, ਜਿਸ ਦੇ ਚਲਦੇ ਹੁਣ ਉਹਨਾਂ ਦੇ ਵੱਲੋਂ ਫੈਸਲਾ ਕੀਤਾ ਗਿਆ ਹੈ ਕਿ ਜਿੰਨੀ ਸੀਟਰ ਬੱਸ ਹੋਵੇਗੀ, ਓਨੀਆਂ ਹੀ ਸਵਾਰੀਆਂ ਉਹਨਾਂ ਦੇ ਵੱਲੋਂ ਚੜ੍ਹਾਈਆਂ ਜਾਣਗੀਆਂ। ਉਸ ਤੋਂ ਇਲਾਵਾ ਕੋਈ ਵੀ ਵਾਧੂ ਸਵਾਰੀ ਜਿਹੜੀ ਹੈ ਉਹ ਬੱਸ ਦੇ ਵਿੱਚ ਨਹੀਂ ਚੜ੍ਹਾਈ ਜਾਵੇਗੀ।
ਮੇਰਾ ਨਾਮ ਰੇਸ਼ਮ ਸਿੰਘ ਗਿੱਲ, ਸੂਬਾ ਪ੍ਰਧਾਨ ਪੰਜਾਬ roadways PUNBUS P R T C conductor worker union Punjab.
ਅੱਜ ਅਹ, ਜਿਹੜਾ ਰੂਲ ਬਣਾਇਆ ਗਿਆ, ਇਸ ਰੂਲ ਨੂੰ ਲੈ ਕੇ ਕਹਿਣਾ ਕੀ ਚਾਹੁੰਦੇ ਹੋ? ਇਹ ਕਾਨੂੰਨ ਦੀ ਪਾਲਣਾ ਵਾ ਜਾਂ ਫਿਰ ਵਿਰੋਧ ਹੈ?
ਦੋਨੋਂ ਚੀਜ਼ਾਂ ਹੀ ਆ ਜੀ। ਕਾਨੂੰਨ ਦੀ ਪਾਲਣਾ ਹੈ, ਕਿਉਂਕਿ ਹਿੱਟ ਐਂਡ ਰਨ ਕਾਨੂੰਨ ਲਿਆਂਦਾ ਗਿਆ ਹੈ। ਜੇਕਰ ਬੱਸਾਂ 'ਚ ਓਵਰਲੋਡਿੰਗ ਸਵਾਰੀ ਬੈਠੇਗੀ ਤਾਂ ਨਾਰਮਲ ਹੈ ਕਿ ਐਕਸੀਡੈਂਟ ਦੇ ਕਾਰਨ ਵਧਣਗੇ। ਸੋ ਅਸੀਂ ਆਪਣੇ ਡਰਾਈਵਰਾਂ ਨੂੰ ਵੀ ਬਚਾਉਣਾ ਚਾਹੁੰਦੇ ਹਾਂ, ਪਲੱਸ ਕਨੈਕਟਰਾਂ ਦੀ ਜੇਕਰ ਓਵਰਲੋਡਿੰਗ ਸਵਾਰੀ ਹੁੰਦੀ ਹੈ ਤਾਂ ਕਨੈਕਟਰ ਦੀ ਕਿਸੇ ਨਾ ਕਿਸੇ ਕਾਰਨ ਕਰਕੇ ਕੋਈ ਸਵਾਰੀ ਦੀ ਟਿਕਟ ਰਹਿ ਜਾਂਦੀ ਆ, ਤਾਂ ਉਹਦੀ ਟਿਕਟ ਦੀ ਨਜਾਇਜ਼ ਰਿਪੋਰਟ ਕਰ ਦਿੱਤੀ ਜਾਂਦੀ ਕਿ ਕਨੈਕਟਰ ਨੇ ਚੋਰੀ ਕਰਨੀ ਸੀ ਤਾਂ ਟਿਕਟ ਨਹੀਂ ਕਟਾਈ। ਸੋ ਇਹ ਦੋਨਾਂ ਚੀਜ਼ਾਂ ਦੇ ਕਾਰਨ ਅਸੀਂ ਬਵੰਜਾ ਸਵਾਰੀਆਂ ਦਾ ਜਿਹੜਾ ਟਾਰਗੇਟ ਹੈ ਉਹ ਲੈ ਕੇ ਚੱਲ ਰਹੇ ਹਾਂ ਕਿ ਜਿਹੜੀ ਸੀਟ ਬੱਸ ਬਵੰਜਾ ਸੀਟਰ ਪਾਸ ਹੈ ਬਵੰਜਾ, ਜਿਹੜੀ ਪੰਜਾਹ ਸੀਟਰ ਪਾਸ ਹੈ ਪੰਜਾਹ, ਜਿਹੜੀ ਅਠਾਈ ਸੀਟਰ ਪਾਸ ਹੈ ਅਠਾਈ ਸਵਾਰੀਆਂ ਬੈਠਣਗੀਆਂ, ਕਿਉਂਕਿ ਕਾਨੂੰਨ ਦੇ ਮੁਤਾਬਕ ਜਿੰਨੇ ਸੀਟਰ ਬੱਸ ਕੋ ਪਾਸ ਹੈ ਜਾਂ ਟਰੱਕ ਕੋ ਪਾਸ ਆ, ਓਨੇ ਸੀਟਰ ਸਵਾਰੀ ਬਿਠਾ ਸਕਦੀ ਤੇ ਉਹਨੇ ਓਨਾ ਹੀ ਲੋਡ ਲਿਜਾ ਸਕਦਾ ਟਰੱਕ। ਸੋ ਇਹ ਕਾਨੂੰਨ ਦੀ ਪਾਲਣਾ। ਦੂਜੇ ਪਾਸੇ ਵਿਰੋਧ ਇਸ ਕਰਕੇ ਆ ਕਿ ਸਾਡੇ ਮਹਿਕਮੇ ਦੇ ਆਲਾ ਅਧਿਕਾਰੀ ਨੇ ਜਿਹੜੇ, ਉਹ ਹਮੇਸ਼ਾ ਹੀ ਪ੍ਰੈਸ਼ਰ ਪਾਉਂਦੇ ਨੇ ਕਿ ਤੁਸੀਂ ਓਵਰਲੋਡ ਬੱਸਾਂ ਕਰਕੇ ਵੱਧ ਕਮਾਈ ਕਰੋ, ਵੱਧ ਪੈਸੇ ਵੱਟੋ, ਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਅਦਾਰਿਆਂ ਨੂੰ ਪ੍ਰੋਫਿਟ 'ਚ ਲਿਆਉਣ ਲਈ ਤੇ ਅਸੀਂ ਵੱਧ ਕਮਾਈ ਕਰੀਏ, ਵੱਧ ਸਵਾਰੀਆਂ ਬਿਠਾਈਏ। ਜਿੱਥੇ ਪੰਜਾਹ ਸੀਟਰ ਸਵਾਰੀ, ਅਸੀਂ ਇੱਕ ਸੌ ਪੈਂਤੀ ਪੈਂਤੀ ਸਵਾਰੀਆਂ ਉਹਨਾਂ ਬੱਸਾਂ 'ਚ ਬਿਠਾਈਆਂ ਹੋਈਆਂ, ਬਿਠਾ ਕੇ ਸਫ਼ਰ ਕਰਾ ਰਹੇ ਹਾਂ। ਪਰੰਤੂ ਨਾਮ ਇਹ ਹੈ ਕਿ ਨਾ ਤਾਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾ ਰਿਹਾ, ਨਾ ਕੋਈ ਨਵੀਆਂ ਬੱਸਾਂ ਪਾਈਆਂ ਜਾ ਰਹੀਆਂ ਤੇ ਨਾ ਹੀ ਕਿਸੇ ਤਰੀਕੇ ਨਾਲ ਕੱਢੇ ਗਏ ਮੁਲਾਜ਼ਮਾਂ ਨੂੰ ਬਹਾਲ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਨਾ ਘੱਟ ਤਨਖਾਹ ਵਾਲੇ ਮੁਲਾਜ਼ਮਾਂ ਤੇ ਬਰਾਬਰ ਕੰਮ ਬਰਾਬਰ ਤਨਖਾਹ ਦਾ ਰੂਲ ਲਾਗੂ ਕੀਤਾ ਜਾ ਰਿਹਾ। ਸੋ ਇਸ ਕਾਰਨ ਸਾਡਾ ਸਾਡੇ ਮਹਿਕਮੇ ਦੇ ਪ੍ਰਤੀ ਜਿਹੜਾ ਵਾ, ਜਾਂ ਕਹਿ ਸਕਦੇ ਹਾਂ ਟਰਾਂਸਪੋਰਟ ਦੇ ਪ੍ਰਤੀ ਜਿਹੜਾ ਵਾ, ਉਹ ਸਾਡਾ ਵਿਰੋਧ ਆ ਤੇ ਨਾਲ ਦੀ ਨਾਲ ਜਿਹੜੇ ਕਾਨੂੰਨ ਨੇ ਸਰਕਾਰ ਦੇ ਬਣਾਏ ਹੋਏ, ਉਹਨਾਂ ਦੀ ਪਾਲਣਾ ਕਰਕੇ ਅਸੀਂ ਵਿਰੋਧ ਜਤਾ ਰਹੇ ਹਾਂ ਕਿ ਅਸੀਂ ਪਾਲਣਾ ਕਰਕੇ ਚੱਲਾਂਗੇ, ਜਿਹਦੇ ਨਾਲ ਮਹਿਕਮਾ ਮੁਨਾਫੇ 'ਚ ਨਹੀਂ ਆ ਸਕਦਾ, ਕਿਉਂਕਿ ਮਹਿਕਮਾ ਹਮੇਸ਼ਾ ਪਾਲਣਾ ਕਰਨ ਦੀ ਗੱਲ ਕਰਦਾ ਕਿ ਕਾਨੂੰਨ ਦੀ ਪਾਲਣਾ ਕੀਤੀ ਜਾਵੇ ਤਾਂ ਤੁਸੀਂ ਪੱਕੇ ਨਹੀਂ ਹੋ ਸਕਦੇ, ਕਾਨੂੰਨ 'ਚ ਹੈ ਨਹੀਂ। ਅਸੀਂ ਵੀ ਵਿਖਾਉਣੇ ਕਿ ਵੀ ਕਾਨੂੰਨ 'ਚ ਹੈ ਨਹੀਂ, ਬਵੰਜਾ ਸਵਾਰੀਆਂ ਤੋਂ ਵੱਧ ਸਵਾਰੀਆਂ ਬਿਠਾਉਣਾ ਕਾਨੂੰਨ 'ਚ ਹੈ ਨਹੀਂ, ਪਰ ਅਸੀਂ ਕਾਨੂੰਨ ਨੂੰ ਸਿੱਕੇ ਟੰਗਣ ਵਾਲੀ ਗੱਲ ਆ ਕਿ ਸਿੱਕੇ ਟੰਗ ਕੇ ਅਸੀਂ ਆਪਣੇ ਉੱਪਰ ਜੋਖਮ ਲੈ ਕੇ ਆਪਣੇ ਡਰਾਈਵਰ ਤੇ ਕੰਡਕਟਰ ਤੇ ਅਸੀਂ ਮਹਿਕਮੇ ਪ੍ਰਤੀ ਜਾਂ ਸਰਕਾਰ ਪ੍ਰਤੀ ਵੱਧ ਸਵਾਰੀਆਂ ਬਿਠਾ ਕੇ ਕਮਾਈ ਕਰਕੇ ਦਿੰਦੇ ਹਾਂ। ਪਰ ਜਦੋਂ ਪੱਕੇ ਕਰਨਾ ਹੁੰਦਾ ਉਦੋਂ ਕਾਨੂੰਨ ਹੈ ਨਹੀਂ, ਜਦੋਂ ਕਿਸੇ ਮੁਲਾਜ਼ਮ ਨੂੰ ਬਹਾਲ ਕਰਨਾ ਹੁੰਦਾ ਉਦੋਂ ਕਾਨੂੰਨ ਹੈ ਨਹੀਂ, ਜਦੋਂ ਕਿਸੇ ਮੁਲਾਜ਼ਮ ਨੂੰ ਸੁਪਰੀਮ ਕੋਰਟ ਦਾ ਫੈਸਲਾ ਕਰਕੇ ਲਾਗੂ ਤਨਖਾਹ ਵਧਾਉਣੀ ਹੁੰਦੀ ਆ ਉਦੋਂ ਕਾਨੂੰਨ 'ਚ ਹੈ ਨਹੀਂ, ਤੇ ਇਹ ਵੀ ਕਾਨੂੰਨ 'ਚ ਹੈ ਨਹੀਂ। ਉਹ ਅਸੀਂ ਕਾਨੂੰਨ ਜਿਹੜਾ ਵਾ ਉਹ ਸਰਕਾਰ ਦੇ ਸਾਹਮਣੇ ਲਿਆਉਣ ਵਾਸਤੇ ਕੁਝ ਕਰ ਰਹੇ ਹਾਂ। ਸੋ ਸਾਡਾ ਵਿਰੋਧ ਵੀ ਆ ਤੇ ਕਾਨੂੰਨ ਦੀ ਪਾਲਣਾ ਵੀ ਆ ਜੀ।